ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਗੋਭੀ ਨੂੰ ਆ ਗਈ ਹੈ ਜੀ ਸੁੰਡੀ ਦੁਬਾਰਾ ਫੇਰ। ਤੇ ਇੱਕ ਜਿਵੇਂ ਹੁਣ ਝੋਨੇ ਵੱਢੇ ਗਏ ਆ, ਬਾਸਮਤੀਆਂ ਜਿੱਥੇ ਜਿਵੇਂ ਲੱਗੀਆਂ, ਤੇ ਉਹਨਾਂ ਦੇ ਕਰਕੇ ਐਤਕੀ ਬਾਸਮਤੀਆਂ ਤੇ ਹੌਪਰ ਦਾ ਅਟੈਕ ਬਹੁਤ ਜ਼ਿਆਦਾ ਸੀਗਾ ਤੇ ਹੌਪਰ ਵੀ ਇੱਥੇ ਆ ਕੇ ਬੈਠਦਾ। ਹੌਪਰ ਦੀ ਰੋਕਥਾਮ ਵਾਸਤੇ ਤੁਸੀਂ ਜਿਵੇਂ ਓਸ਼ੀਨ 80 ਗ੍ਰਾਮ ਕਰ ਸਕਦੇ ਆ, 100 ml ਕੌਨਫੀਡੋਰ ਕਰ ਸਕਦੇ ਆ ਜਾਂ 100 ਗ੍ਰਾਮ ਐਕਟਾਰਾ ਕਰ ਸਕਦੇ ਆ। ਤੇ ਜਿਹੜੀ ਸੁੰਡੀ ਆ, ਆਹ ਦੇਖੋ ਪੱਤੇ ਖਾ ਗਈ ਜਿਵੇਂ ਬੂਟੇ ਦੇ। ਆਹ ਦੇਖੋ ਸੁੰਡੀ ਨੇ ਪੱਤੇ ਖਾਦੇ ਵੇ, ਉਹ ਵਿੱਚ ਬੈਠੀ ਆ। ਸੁੰਡੀ ਵਾਸਤੇ ਤੁਸੀਂ 100 ਗ੍ਰਾਮ ਪ੍ਰੋਕਲੇਮ ਜਾਂ 60 ml Coragen ਜਾਂ 50 ਗ੍ਰਾਮ 60 ਗ੍ਰਾਮ ਟਕੁੰਮੀ ਤੇ ਜਾਂ 25 ਤੋਂ 30 ml fame ਜਾਂ ਜਿਹੜੀ ਪ੍ਰੋਕਲੇਮ ਤੇ ਨੂਵਾਲਰੋਨ ਦਾ ਕੰਬੀਨੇਸ਼ਨ ਆਉਂਦਾ ਉਹ 150 ml ਜਾਂ ਜਿਹੜਾ ਕੋਰਾਜਨ ਤੇ ਲੈਮਡਾ ਦਾ ਕੰਬੀਨੇਸ਼ਨ ਆਉਂਦਾ ਉਹ 80 ml ਤੁਸੀਂ ਪਰ ਏਕੜ ਕਰ ਸਕਦੇ ਆ। ਤੇ ਨਾਲ ਤੁਸੀਂ ਯੂਰੀਆ ਜਿਹੜੀ ਹੈਗੀ ਆ ਉਹ ਚੌਥੇ ਚੌਥੇ ਦਿਨ ਤੋਂ ਪਾਈ ਜਾਣੀ ਆ, ਕੋਈ 30 35 35 ਕਿੱਲੋ। ਜਦੋਂ ਬੂਟੇ ਦੀ ਪੂਰੀ ਵੈਜੀਟੇਟਰ ਗਰੋਥ ਹੋ ਗਈ, ਉਸ ਤੋਂ ਬਾਅਦ ਯੂਰੀਆ ਬੰਦ ਕਰ ਦੇਣੀ ਆ। ਔਰ ਇਹਨੂੰ ਜਿਵੇਂ ਹੁਣ ਇਸ ਸਟੇਜ ਦੇ ਵਿੱਚ ਪੱਤੇ ਵੱਧ ਰਹੇ ਆ, ਹੁਣ ਇਹਨੂੰ ਜਿਵੇਂ 12 61 ਕਰ ਸਕਦੇ ਹੋ ਤੁਸੀਂ NPK, ਜਿਹਦੇ 'ਚ ਨਾਈਟ੍ਰੋਜਨ ਤੇ ਫਾਸਫੋਰਸ ਹੁੰਦੀ ਆ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਫਾਸਫੋਰਸ ਨਾਲ ਫਿਰ ਪੱਤੇ ਦਾ ਸਾਈਜ਼ ਵੱਡਾ ਹੋ ਜਾਂਦਾ। ਤੇ ਜਿੰਨਾ ਪੱਤੇ ਦਾ ਸਾਈਜ਼ ਵੱਡਾ ਹੋਊਗਾ, ਬੂਟੇ ਦਾ ਗਰੋਥ ਵਧੀਆ ਹੋਊਗੀ, ਉਨਾ ਫੁੱਲ ਵਧੀਆ ਆਊਗਾ, ਵੱਡਾ ਆਊਗਾ, ਵਜਨਦਾਰ ਆਊਗਾ। ਤੇ ਇੱਕ ਦੋ ਸਪਰੇਆਂ ਤੁਸੀਂ 12 61 ਦੀਆਂ ਲਾ ਲੈਣੀਆਂ। ਉਸ ਤੋਂ ਬਾਅਦ ਫਿਰ ਜਿਹੜਾ 0 52 34 ਕੋਈ ਇੱਕ ਦੋ ਸਪਰੇਆਂ ਤੁਸੀਂ ਉਹਦੀਆਂ ਲਾ ਲਿਆ ਜੇ। ਇਸ ਤੋਂ ਬਾਅਦ ਜਦੋਂ ਫੁੱਲ ਦੀ ਵਿੱਚ ਨੀ ਜਿਹੀ ਬਣਨੀ ਸ਼ੁਰੂ ਹੋ ਗਈ ਨਾ, ਉਦੋਂ ਫਿਰ ਉਹਨੂੰ ਫਾਸਫੋਰਸ ਤੇ ਪੋਟਾਸ਼ ਦੀ ਲੋੜ ਹੁੰਦੀ ਆ। ਉਦੋਂ ਫਿਰ ਇਹਨੂੰ 0 52 34 ਦੀਆਂ ਕੋਈ ਦੋ ਸਪਰੇਆਂ ਲਾਵਾਂਗੇ। ਤੇ ਜਦੋਂ ਫੁੱਲ ਬਣਨ ਲੱਗ ਪਿਆ, ਫਿਰ ਦੋ ਸਪਰੇਆਂ ਨੂੰ ਆਪਾਂ 13 0 45 ਦੀਆਂ ਲਾਵਾਂਗੇ।
ਇਹ ਜਿੰਨੇ ਵੀ NPK ਤੁਹਾਨੂੰ ਮੈਂ ਦੱਸੇ ਆ, ਜਿਵੇਂ ਪਹਿਲਾਂ 12 61 ਲੱਗਣਾ, ਉਸ ਤੋਂ ਬਾਅਦ ਜਿਵੇਂ 0 52 34 ਲੱਗਣਾ ਤੇ ਉਸ ਤੋਂ ਬਾਅਦ ਜਿਵੇਂ 13 0 45 ਲੱਗਣਾ, ਤਿੰਨੇ ਦੱਸਤੇ ਆ। ਜਿਵੇਂ ਹੁਣ ਸਟੇਜ ਆ, ਪੱਤੇ ਵੱਧਦੇ ਪਏ, 12 61 ਦੀ ਲੋੜ ਆ। ਜਦੋਂ ਪੱਤੇ ਕਾਫੀ ਬਣ ਗਏ, ਬੂਟਾ ਵੱਡਾ ਹੋ ਗਿਆ, ਵਿੱਚ ਅੰਦਰ ਲੱਗਦਾ ਵੀ ਹੁਣ ਫੁੱਲ ਦੀ ਸਟੇਜ ਨੇੜੇ ਆ ਬਣਦੀ, ਉਦੋਂ ਦੋ ਸਪਰੇਆਂ ਇਹਨੂੰ ਹਫ਼ਤੇ ਹਫ਼ਤੇ ਦੇ ਵਾਸਤੇ ਲਾਉਣੀਆਂ ਹੈਗੀਆਂ 0 52 34 ਦੀਆਂ, ਤੇ ਜਦੋਂ ਫੁੱਲ ਬਣਨ ਲੱਗ ਪਿਆ ਫਿਰ ਦੋ ਸਪਰੇਆਂ ਇਹਨੂੰ 13 0 45 ਦੀਆਂ ਲਾਉਣੀਆਂ, ਅਗਰ ਤੁਸੀਂ ਵਧੀਆ ਇਹਦੀ ਪ੍ਰੋਡਕਸ਼ਨ ਚਾਹੁੰਦੇ ਆ। ਇਹ ਜਿੰਨੇ ਵੀ NPK ਆ ਜੀ, ਇਹ 100 ਲੀਟਰ ਪਾਣੀ ਵਿੱਚ 1 ਕਿਲੋ ਡੋਜ਼ ਪੈਣੀ ਇਹਨਾਂ ਦੀ। ਅਗਰ ਤੁਸੀਂ ਕੋਈ 100, 125 ਲੀਟਰ ਪਾਣੀ ਕਿੱਲੇ ਦਾ ਵਰਤਦੇ ਤਾਂ 1 ਕਿਲੋ, ਅਗਰ ਤੁਸੀਂ 200 ਲੀਟਰ ਪਾਣੀ ਵਰਤਦੇ ਪਏ ਆ ਤੇ ਫਿਰ ਤੁਸੀਂ 1.5, 1.75 ਕਿਲੋ ਵੀ ਉਹਦੀ ਡੋਜ਼ ਪਾ ਸਕਦੇ ਆ। ਪਰ ਮੈਂ ਸਿਫਾਰਿਸ਼ ਕਰੂੰਗਾ ਇਹ ਵੀ 1 ਕਿਲੋ ਹੀ ਬਹੁਤ ਹੁੰਦਾ, ਕਿਉਂਕਿ ਜ਼ਿਆਦਾ ਪਾਣੀ ਨਹੀਂ ਗੋਭੀ 'ਤੇ ਲੱਗਦਾ ਸਪਰੇਅ 'ਚ, ਕਿਉਂਕਿ ਅਗਰ ਜ਼ਿਆਦਾ ਪਾਣੀ ਦੀ ਡੋਜ਼ ਆਪਾਂ ਲਾਵਾਂਗੇ ਤੇ ਇਹਦਾ ਪੱਤਾ ਬਹੁਤ ਸਲਿੱਪੀ ਹੁੰਦਾ, ਫਿਰ ਇਹਦੇ ਉੱਤੇ ਜਦੋਂ ਜ਼ਿਆਦਾ ਪਾਣੀ ਖੜ੍ਹਦਾ ਤਾਂ ਉਹ ਢਲਕ ਕੇ ਥੱਲੇ ਡਿੱਗ ਪੈਂਦਾ। ਇਹ 125 ਲੀਟਰ ਪਾਣੀ ਸਪਰੇਅ ਦੇ ਵਿੱਚ ਹੀ ਚੱਲ ਪਾਉਂਦੀ ਆ, ਕਿਉਂਕਿ ਇਹਦਾ ਪੱਤਾ ਇਸ ਤਰ੍ਹਾਂ ਤਾਂਹ ਨੂੰ ਖੜ੍ਹੇ ਪੱਤੇ ਹੁੰਦੇ, ਇਹਦਾ ਪੱਤਾ ਤਿਲਕਣਾ ਹੁੰਦਾ। ਫਿਰ ਇਹ ਜ਼ਿਆਦਾ ਪਾਣੀ ਦੀ ਡੋਜ਼ ਮਾਰਾਂਗੇ ਤੇ ਵਗ ਕੇ ਥੱਲੇ ਡੁੱਲ ਜਾਂਦਾ। ਇਸ ਕਰਕੇ 100, 125 ਲੀਟਰ ਪਾਣੀ, 1 ਕਿਲੋ ਦੀ ਡੋਜ਼ NPK ਦੀ। ਤੇ ਸੁੰਡੀ ਵਾਲੀਆਂ ਤੁਹਾਨੂੰ ਦੱਸ ਦਿੱਤੀਆਂ। ਖੇਤੀ ਦੇ ਨਾਲ ਜੁੜੀ ਜਾਣਕਾਰੀ ਲੈਣ ਲਈ, ਸਬਜ਼ੀਆਂ ਦੇ ਨਾਲ ਤੇ ਜਾਣਕਾਰੀ ਲੈਣ ਦੇ ਲਈ ਜਾਂ ਮਕੈਨੀਕਲ ਨਾਲ ਰਿਲੇਟਡ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Kisaan And Tractor Hub channel ਨੂੰ। ਧੰਨਵਾਦ ਜੀ।